ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਮੇਰਾ ਬਹੁਤ ਸੋਹਣਾ ਸੂਟ ਹੈ ਜੀ ਵੈਲਵਟ ਦਾ। ਇਹ 'ਤੇ ਮੈਂ ਹੈਂਡ ਵਰਕ ਕਰਾਇਆ ਸੀਗਾ। ਇਹਦੀ ਬਾਜੂ ਦੇਖੋ ਹੈਵੀ ਬਣੀਆਂ ਹੋਈਆਂ ਨੇ, ਇਹਦੇ ਜਿਹੜਾ ਗਲਾ ਗਾ ਉਹ 'ਤੇ ਵੀ ਵਰਕ ਕੀਤਾ ਹੋਇਆ, ਸਾਰੀ ਜਿਹੜੇ ਫਰੰਟ ਤੇ ਬੂਟੀਆਂ ਪਈਆਂ ਹੋਈਆਂ ਨੇ। ਪਰ ਮੈਂ ਖੁਸ਼ ਹੋ ਕੇ ਇਹ ਸੂਟ ਕਦੇ ਨਹੀਂ ਪਾਇਆ ਹੈਗਾ, ਇਹ ਮੈਨੂੰ ਵੀ ਵਧੀਆ ਨਹੀਂ ਲੱਗਦਾ। ਜਦੋਂ ਮੈਂ ਇਹ ਸੂਟ ਲਿਆ ਸੀ ਨਾ, ਤਾਂ ਇਹ ਮੇਰੇ ਬਹੁਤ ਜ਼ਿਆਦਾ ਪਸੰਦ ਸੀਗਾ। ਮੈਂ ਤੇ ਵਰਕ ਵੀ ਮਨਪਸੰਦ ਆਪਦਾ ਹੈ ਨਾ ਕਰਾਇਆ, ਵੀ ਸੋਹਣਾ ਵਰਕ ਕਰਾਇਆ ਮੈਂ ਤੇ। ਪਰ ਇਸ ਦੇ ਜਿਹੜੇ ਆ ਘੇਰਾ ਤੇ ਚਾਕ ਨੇ, ਉਹ ਜਦੋਂ ਆਪਾਂ ਫੋਲਡ ਕਰ ਦਿੰਦੇ ਹਾਂ, ਪ੍ਰੈਸ ਕਰਦੇ ਹਾਂ ਤਾਂ ਸਿੱਧੇ ਹੋ ਜਾਂਦੇ ਨੇ, ਪਰ ਇੱਕ ਮਿੰਟ ਬਾਅਦ ਫੇਰ ਉਹ ਵੱਟ ਖਾ ਜਾਂਦੇ ਨੇ। ਤੁਹਾਨੂੰ ਮੈਂ ਇਹਦੇ ਚਾਕ ਘੇਰਾ ਦਿਖਾਉਂਦੀ ਹਾਂ। ਮੈਂ ਦੋ ਵਾਰੀ ਇਹਨਾਂ 'ਤੇ ਤਰਪਾਈ ਕਰ ਚੁੱਕੀ ਹਾਂ। ਇਹ ਦੇਖੋ ਕਿਵੇਂ ਵੱਟ ਖਾਧੇ ਪਏ ਨੇ ਇਹਦੇ। ਥੋੜ੍ਹੇ ਜਿਹੇ ਹੱਥ ਨਾਲ ਖਿੱਚਦੇ ਹਾਂ ਤਾਂ ਸਹੀ ਲੱਗਦਾ ਗਾ, ਪਰ ਫਿਰ ਇਸ ਤਰੀਕੇ ਨਾਲ ਇਹ ਵਲ ਖਾ ਜਾਂਦਾ। ਇਹ ਸਾਰਾ ਟੇਢਾ ਮੈਨੂੰ ਐਂ ਲੱਗੀ ਜਾਂਦਾ ਵੀ ਜਿਵੇਂ ਟੇਢਾ ਸੂਟ ਬਣ ਗਿਆ ਹੁੰਦਾ, ਪਰ ਇਹਦੇ ਵਿੱਚ ਕੋਈ ਕਾਣ ਨਹੀਂ ਹੈਗਾ ਜੀ। ਦੇਖੋ ਜਿਹੜਾ ਇਹਦੇ ਵਿੱਚ ਕਾਣ ਸੀਗਾ, ਆਹ ਘੇਰੇ ਤੇ ਅੰਦਰਲੀ ਸਾਈਡ ਤੁਸੀਂ ਲਾਈਨ ਦੇਖ ਰਹੇ ਹੋਗੇ, ਇਹ ਲਾਈਨ ਕਾਣ 'ਚ ਸੀਗੀ ਕੁਛ। ਇਹ ਜਿਹੜਾ ਉਹਨਾਂ ਨੇ ਵਰਕ ਹੈ ਵੀ ਲੰਬਾਈ ਜ਼ਿਆਦਾ ਬਣਾਤੀ ਸੀ ਇਹਦੀ। ਇਹਦਾ ਹੁਣ ਗਲੇ ਤੋਂ ਆਪਾਂ ਕੱਟ ਨਹੀਂ ਸਕਦੇ ਸੀ ਜੀ। ਇਹ 'ਚ ਇੰਨਾ ਕਾਣ ਸੀ, ਦੇਖ ਸਕਦੇ ਹੋ ਤੁਸੀਂ ਘੇਰੇ ਤੇ ਨੀਚੇ ਕਿੰਨਾ ਕਾਣ ਕੱਢਿਆ ਹੋਇਆ ਹੈਗਾ। ਅਤੇ ਇਹ ਮੈਂ ਸਾਰਾ ਕੱਢ ਕੇ ਸੂਟ ਬਣਾਇਆ ਸੀਗਾ, ਪਰ ਪਤਾ ਨਹੀਂ ਕਿਉਂ ਇਹਦਾ ਜਿਹੜਾ ਘੇਰਾ ਬਣਿਆ ਹੋਇਆ, ਦੇਖੋ ਇੱਥੇ ਵੀ ਵਲ ਪੈ ਰਹੇ ਨੇ ਇਹਦੇ, ਇਹਦੇ ਚਾਕਾਂ 'ਤੇ ਵੀ ਵਲ ਪੈ ਰਹੇ ਨੇ। ਜਦੋਂ ਤਰਪਾਈ ਕਰਨੀ ਸ਼ੁਰੂ ਕਰਦੇ ਹਾਂ ਉਦੋਂ ਇਹ ਐਂ ਲੱਗ ਰਿਹਾ ਹੁੰਦਾ ਵੀ ਬਿਲਕੁਲ ਸਹੀ ਹੈਗਾ, ਪਰ ਜਦੋਂ ਆਪਾਂ ਤਰਪਾਈ ਕਰੇ ਤੋਂ ਬਾਅਦ ਸੂਟ ਨੂੰ ਦੇਖਦੇ ਹਾਂ ਤਾਂ ਉੱਤੇ ਸਾਰੇ 'ਚ ਵਲ ਪੈ ਰਹੇ ਨੇ। ਇਹ ਟੇਢਾ ਐਂ ਲੱਗਦਾ ਗਾ ਵੀ ਆਪਾਂ ਜਿਹੜੇ ਸਹੀ ਨਹੀਂ ਫੋਲਡ ਕੀਤੇ। ਇਹ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਤੁਹਾਨੂੰ ਇਹਦਾ ਹੱਲ ਦੱਸਾਂਗੇ ਜੀ ਵੀ ਆਪਾਂ ਇਹਨੂੰ ਕਿਵੇਂ ਫੋਲਡ ਕਰੀਏ। ਮੈਂ ਤੁਹਾਨੂੰ ਬਿਲਕੁਲ ਸੌਖੀ ਜਿਹੀ ਜਿਹੜੀ ਇਹਦੀ ਤਰੀਕਾ ਦੱਸੂੰਗੀ, ਉਸ ਤਰੀਕੇ ਨਾਲ ਤੁਸੀਂ ਇਹਨੂੰ ਇੱਥੋਂ ਵੈਲਵਟ ਦੇ ਸੂਟ ਹੋਣ, ਸਲੀਨ ਦੇ ਹੋਣ, ਹੈ ਨਾ, ਉਹ ਤੁਸੀਂ ਇਸ ਤਰੀਕੇ ਨਾਲ ਫੋਲਡ ਕਰਿਆ ਕਰੋ। ਤੁਹਾਡਾ ਬਹੁਤ ਸੋਹਣਾ ਜਿਹੜਾ ਚਾਕ ਘੇਰਾ ਇਹਦੇ ਨਾਲ ਫੋਲਡ ਹੋਊਗਾ। ਇੱਕ ਇਸ ਤਰ੍ਹਾਂ ਤਾਂ ਜੀ ਲਾਈਕਰਾ ਦੀ ਉਹ ਚੱਲ ਰਹੀ ਹੈਗੀ ਲਾਈਨਿੰਗ, ਉਹ ਵੀ ਪੇਸਟ ਹੋ ਜਾਂਦੀ ਹੈ, ਉਹ ਸਾਰੇ ਸੂਟ ਦੀ ਪੇਸਟ ਹੁੰਦੀ ਹੈਗੀ, ਪੇਸਟ ਹੋ ਕੇ ਉਹ ਫੇਰ ਸੂਟ ਬਣਦਾ ਗਾ, ਪਰ ਉਹ ਆਪਣੀ ਮਾਰਕੀਟ 'ਚੋਂ ਆਸਾਨੀ ਨਾਲ ਨਹੀਂ ਮਿਲਦੀ। ਉਹ ਮੈਨੂੰ ਵੀ ਨਹੀਂ ਮਿਲੀ ਜੀ, ਮੈਂ ਦੋ ਤਿੰਨ ਵਾਰ ਟਰਾਈ ਕੀਤਾ, ਉਹ ਮਿਲੀ ਹੋਈ ਨਹੀਂ ਹੈਗੀ ਕਿਤੋਂ। ਸਾਰਿਆਂ 'ਚ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਉਧੇੜ ਲਾਂਗੇ ਜੀ, ਜਿਹੜਾ ਆਪਾਂ ਤਰਪਾਈ ਕੀਤੀ ਹੋਈ ਆ। ਉਧੇੜ ਕੇ ਇਸ ਤੋਂ ਬਾਅਦ ਆਪਾਂ ਪ੍ਰੈਸ ਕਰ ਲਾਂਗੇ। ਅਤੇ ਜਿਹੜੀ ਇਹ ਲਾਈਨਿੰਗ ਮੈਂ ਨਾਲ ਅਟੈਚ ਕੀਤੀ ਹੋਈ ਹੈ, ਇਹਨੂੰ ਆਪਾਂ ਪਹਿਲਾਂ ਸਾਈਡ 'ਤੇ ਕਰ ਦਾਂਗੇ ਜੀ, ਇਹਨੂੰ ਵੀ ਉਧੇੜਾਂਗੇ, ਚੰਗੀ ਤਰ੍ਹਾਂ ਪ੍ਰੈਸ ਕਰਾਂਗੇ ਜੀ ਆਪਾਂ ਇਹਨੂੰ, ਤਾਂ ਕਿ ਵੀ ਜਿਹੜੇ ਵੀ ਆਪਣੇ ਕੋਈ ਐਂ ਲੱਗੇ ਆਪਾਂ ਨੂੰ ਵੀ ਇੱਥੋਂ ਕਾਣ ਹੋ ਸਕਦਾ, ਉਹ ਆਪਾਂ ਕੱਢ ਦਾਂਗੇ। ਪਰ ਇਹ ਜਦੋਂ ਮੈਂ ਕਟਿੰਗ ਕੀਤਾ ਸੀ ਜੀ, ਉਦੋਂ ਵੀ ਪ੍ਰੈਸ ਕਰਕੇ ਕੀਤਾ ਸੀਗਾ ਵੀ ਹੁਣ ਤਾਂ ਚਲੋ ਵਾਸ਼ ਕੀਤਾ ਹੋਇਆ ਤਾਂ ਕਰਕੇ ਆਪਾਂ ਨੂੰ ਲੱਗਦਾ ਵੀ ਪ੍ਰੈਸ ਹੋਈ ਨਹੀਂ ਹੋਈ।
ਬਾਕੀ ਸੂਟ ਇਹ ਮੈਨੂੰ ਇੰਨਾ ਪਸੰਦ ਸੀ ਜੀ, ਇਹਦਾ ਕਲਰ ਵੀ ਮੈਨੂੰ ਬਹੁਤ ਵਧੀਆ ਲੱਗਿਆ ਹੈ ਨਾ। ਜਿਹੜਾ ਇਹਦਾ ਵੀ ਵੈਲਵਟ ਹੈਗੀ, ਇਹ ਵੀ ਬਹੁਤ ਵਧੀਆ, ਸ਼ਾਈਨਿੰਗ ਜੀ ਬਹੁਤ ਸੋਹਣੀ ਹੈ ਚੋਂ ਲਾਈਟ ਡਾਰਕ ਜੀ, ਧੱਬੇ ਜੇ ਧੱਬੇ ਜੇ ਬਣਦੇ ਨੇ ਇਹਦੇ ਵਿੱਚ ਵੀ। ਮੈਨੂੰ ਇਸ ਲਈ ਇਹ ਕਲਰ ਵੀ ਪਸੰਦ ਆਇਆ ਅਤੇ ਇਹਦਾ ਜਿਹੜਾ ਵੀ ਸਿੰਪਲ ਵੈਲਵਟ ਤੋਂ ਇਹ ਅਲੱਗ ਹੈਗਾ, ਵੀ ਵੈਲਵਟ ਵੀ ਵਧੀਆ ਵਾਲੀ ਹੈਗੀ। ਪਰ ਜਿੰਨੀ ਵੀ ਵਧੀਆ ਵੈਲਵਟ ਲੈ ਲਓ ਜੀ, ਉਹਦੇ ਵਿੱਚ ਇਹ ਆਪਾਂ ਨੂੰ ਪ੍ਰੋਬਲਮ ਹਰੇਕ ਨੂੰ ਆਉਂਦੀ ਹੈਗੀ ਵੀ ਇਹਦਾ ਕੀ ਕਰੀਏ। ਹੁਣ ਅੱਜ ਮੈਂ ਤੁਹਾਨੂੰ ਇੰਨਾ ਸੌਖਾ ਤਰੀਕਾ ਦੱਸੂ, ਉਸ ਤਰੀਕੇ ਨਾਲ ਤੁਸੀਂ ਜਿਹੜਾ ਜੇ ਚਾਕ ਘੇਰਾ ਫੋਲਡ ਕਰੋਗੇ ਤਾਂ ਤੁਸੀਂ ਆਰਾਮ ਨਾਲ ਇਹਨੂੰ ਵੀ ਸੂਟ ਨੂੰ ਵਧੀਆ ਬਣਾ ਸਕਦੇ ਹੋ। ਮੈਂ ਤਾਂ ਜੀ 2-3 ਸੂਟ ਬਣਵਾਏ ਸੀ ਵੈਲਵਟ ਦੇ, ਪਰ ਦੋਨੋਂ ਮੈਂ ਖੁਸ਼ ਹੋ ਕੇ ਨਹੀਂ ਕਦੇ ਪਾਏ। ਮੇਰੇ ਮਨ ਨੂੰ ਆਪਦੇ ਆਪ ਨੂੰ ਹੀ ਐਵੇਂ ਲੱਗੀ ਜਾਂਦਾ ਵੀ ਇਹ ਦੇਖਣ 'ਚ ਭੈੜੇ ਲੱਗ ਰਹੇ ਨੇ। ਇਹ 'ਤੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਜੀ ਇਹਦੀ ਤਰਪਾਈ ਉਧੇੜ ਲਾਂਗੇ। ਐਵੇਂ ਆਪਾਂ ਜਿਹੜੀ ਬੈਕ ਪੱਲਾ ਗਾ ਉਹਦੀ ਵੀ ਤਰਪਾਈ ਉਧੇੜ ਲਈ ਜੀ। ਤਰਪਾਈ ਉਧੇੜ ਕੇ ਆਪਾਂ ਇਹ 'ਤੇ ਪ੍ਰੈਸ ਕਰਕੇ ਇਹਨੂੰ ਸਿੱਧਾ ਕਰ ਲੈਂਦੇ ਹਾਂ। ਪਹਿਲਾਂ ਤਾਂ ਮੇਨ ਗੱਲ ਤਾਂ ਉਹੀ ਹੈ ਜੀ, ਆਪਣਾ ਸੂਟ ਆਪਾਂ ਨੇ ਬਿਲਕੁਲ ਸਿੱਧਾ ਵੀ ਵਲ ਕੱਢ ਲੈਣੇ ਨੇ। ਇਹਦੀ ਜਿਹੜੀ ਲਾਈਨਿੰਗ ਆ ਉਹ ਵੀ ਆਪਾਂ ਅਲੱਗ ਕਰ ਦਾਂਗੇ ਅਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਇਹਦਾ ਕੀ ਹੱਲ ਕਰੀਏ। ਸਰਦੀਆਂ ਦੇ ਵਿੱਚ ਵੈਲਵਟ ਦੇ ਸੂਟ ਪਾਏ ਹੋਏ ਤਾਂ ਬਹੁਤ ਸੋਹਣੇ ਲੱਗਦੇ ਨੇ, ਪਰ ਜਦੋਂ ਉਹ ਬਣੇ ਵੀ ਆਪਣਾ ਐਂ ਹੋਵੇ ਵੀ ਕੋਈ ਉਹਦੇ ਵਿੱਚ ਕਮੀ ਹੈ, ਤਾਂ ਫਿਰ ਜਿਹੜਾ ਸੂਟ ਆਪਾਂ ਨੂੰ ਕੋਈ ਕਮੀ ਵਾਲਾ ਲੱਗਦਾ ਹੁੰਦਾ, ਉਹ ਬੰਦਾ ਖੁਸ਼ ਹੋ ਕੇ ਕਦੇ ਨਹੀਂ ਪਾਉਂਦਾ। ਇਸ ਲਈ ਜੀ ਮੈਂ ਹੁਣ ਬਹੁਤ ਵੀ ਪਰੇਸ਼ਾਨ ਹੋ ਗਈ ਸੀ, ਦੋ ਵਾਰੀ ਇਹ ਸੂਟ 'ਤੇ ਮੈਂ ਤਰਪਾਈ ਕਰ ਚੁੱਕੀ ਸੀ। ਮੈਂ ਸੋਚਿਆ ਵੀ ਚਲੋ ਐਵੇਂ ਹੀ ਲੋਟ ਆ ਜਾਊਗਾ, ਪਰ ਮੈਂ ਆਖਿਆ ਵੀ ਨਹੀਂ ਆਉਂਦਾ ਨਹੀਂ, ਇਸ ਲਈ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ। ਆਪਾਂ ਲੈਣੀ ਹੈ ਜੀ ਪੇਪਰ ਪੇਸਟਿੰਗ। ਇਹ ਦੇਖ ਸਕਦੇ ਹੋ ਤੁਸੀਂ, ਇੱਧਰਲੀ ਪਲੇਨ ਜਿਹੜਾ ਸਾਫ਼ ਪਾਸਾ ਗਾ ਉਹ ਸਿੰਪਲ ਹੈ ਜੀ, ਉਸ ਸਾਈਡ ਪ੍ਰੈਸ ਕਰਨੀ ਹੈ। ਜਿਹੜਾ ਦਾਣਿਆਂ ਵਾਲਾ ਉਹ ਪੇਸਟ ਹੁੰਦਾ ਹੁੰਦਾ। ਇਹਦੀਆਂ ਆਪਾਂ ਪੱਟੀਆਂ ਕੱਟਾਂਗੇ ਜੀ, ਜਿਹੜੀਆਂ ਆਪਾਂ ਚਾਕਾਂ 'ਤੇ ਲਾ ਸਕੀਏ, ਘੇਰੇ 'ਤੇ ਲਾ ਸਕੀਏ। ਇਹ ਪੱਟੀਆਂ ਕਿੰਨੀਆਂ ਕੁ ਲੈਣੀਆਂ ਨੇ ਆਪਾਂ ਨੇ? 2.5 ਇੰਚ ਚੌੜੀਆਂ ਲੈਣੀਆਂ ਨੇ। ਤੁਸੀਂ 2 ਇੰਚ ਚੌੜੀਆਂ ਲੈ ਲਓ, 2.5 ਲੈ ਲਓ, ਕਿਉਂਕਿ ਇਹਨੇ ਅੰਦਰ ਅੰਦਰ ਹੀ ਰਹਿ ਜਾਣਾ, ਇਹਨੇ ਬਾਹਰ ਨਹੀਂ ਵੀ ਦਿਸਣਾ ਹੈਗਾ। ਬਾਹਰੇ ਦਿਸਦੀ ਵੀ ਜੀ ਜੇਕਰ ਲਾਈਟ ਸੂਟ ਹੋਵੇ ਉਹ 'ਤੇ ਤਾਂ ਚੱਲ ਜੂਗੀ, ਵੀ ਡਾਰਕ ਸੂਟ 'ਤੇ ਨਹੀਂ ਸੋਹਣੀ ਲੱਗਦੀ। ਆਪਾਂ 2.5 ਇੰਚ ਚੌੜੀ ਪੱਟੀ ਲਵਾਂਗੇ। ਇਹਨੂੰ ਆਪਾਂ ਨਾਲੇ ਤਾਂ ਘੇਰੇ 'ਤੇ ਨਾਲੇ ਚਾਕਾਂ 'ਤੇ ਲਾਉਣੀ ਆ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਲਾਉਣੀ ਆ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਪੱਟੀਆਂ ਕੱਟਾਂਗੇ। ਇਸ ਤਰੀਕੇ ਨਾਲ ਸਿੱਧੀਆਂ ਪੱਟੀਆਂ ਕੱਟਣੀਆਂ ਨੇ, ਜਿਵੇਂ ਕਿ ਇਹਦੀ ਲੰਬਾਈ ਬਣੀ ਹੁੰਦੀ ਹੈ। ਤੁਸੀਂ ਆਡੇ ਲੋਟ 'ਤੇ ਪੱਟੀਆਂ ਨਾ ਕੱਟਿਓ, ਵੀ ਇਹਦੇ ਕੰਨੀ ਵਾਲੀ ਸਾਈਡ ਤੋਂ ਹੀ ਲੰਬੀਆਂ ਪੱਟੀਆਂ ਕੱਟਿਓ, ਉਹ ਸਹੀ ਰਹਿੰਦੀਆਂ ਨੇ, ਉਹਨਾਂ 'ਚ ਕਾਣ ਨਹੀਂ ਪੈਂਦਾ। ਕਈ ਵਾਰੀ ਆਪਾਂ ਪੱਟੀਆਂ ਵੀ ਵਿੰਗੀਆਂ ਟੇਢੀਆਂ ਕੱਟ ਲੈਂਦੇ ਹਾਂ, ਫਿਰ ਉਹਦੇ ਨਾਲ ਤਾਂ ਆਪਣਾ ਸੂਟ ਵੀ ਫਿਰ ਘੁੰਮੂਗਾ। ਇਸ ਲਈ ਤੁਸੀਂ ਹਮੇਸ਼ਾ ਵੀ ਸਿੱਧੀ, ਵੀ ਜਿਵੇਂ ਆਪਾਂ ਕੰਨੀ ਵਾਲੀ ਸਾਈਡ ਸਿੱਧੀ ਹੁੰਦੀ ਹੈ, ਵੀ ਆਡੀਆਂ ਦੂਜੇ ਲੋਟ ਹੁੰਦੀਆਂ ਨੇ, ਵੀ ਸਿੱਧੀਆਂ ਪੱਟੀਆਂ ਕੱਟਣੀਆਂ ਨੇ।
ਪਹਿਲਾਂ ਜੀ ਮੈਂ ਜਿਹੜਾ ਆਪਣਾ ਬੈਕ ਪੱਲਾ ਗਾ, ਉਹਦੀਆਂ ਪੱਟੀਆਂ ਕੱਟ ਲਈਆਂ। ਮੈਨੂੰ ਚਾਹੀਦੀਆਂ ਨੇ ਟੋਟਲ 6 ਪੱਟੀਆਂ। ਇਹ ਮੈਂ ਤਿੰਨ ਪੱਟੀਆਂ ਕੱਟ ਕੇ ਪਹਿਲਾਂ ਤੁਹਾਨੂੰ ਦੱਸਦੀ ਆਂਗੀ ਇੱਕ ਪੱਲੇ 'ਤੇ ਲਾ ਕੇ। ਤੁਸੀਂ ਇਸੇ ਤਰੀਕੇ ਨਾਲ ਦੋਨੋਂ ਪੱਲਿਆਂ 'ਤੇ ਲਾਉਣੀਆਂ ਨੇ। ਜਮੀ ਸੌਖਾ ਤਰੀਕਾ ਜੀ। ਇੰਨੇ ਕੁ ਕੰਮ ਪਿੱਛੇ ਆਪਾਂ ਸੂਟ ਨੂੰ ਐਵੇਂ ਸਿੱਟ ਹੀ ਰੱਖ ਦਿਆਂਗੇ। ਮੇਰੇ ਕੋਲ ਇੱਕ ਪ੍ਰਿੰਟ ਵੈਲਵਟ ਦਾ ਵੀ ਸੂਟ ਹੈ, ਉਹ ਵੀ ਮੈਨੂੰ ਐਵੇਂ ਹੀ ਹੋਈ ਜਾਂਦਾ ਵੀ ਇਹਦੇ ਜਿਹੜੇ ਚਾਕ ਘੇਰਾ ਨੇ ਉਹ ਘੁੰਮੀ ਜਾਂਦੇ ਨੇ, ਵੀ ਉਹਦੇ ਵਿੱਚ ਵਲ ਪਈ ਜਾਂਦੇ ਨੇ। ਮੈਂ ਹੁਣ ਉਸ 'ਤੇ ਵੀ ਇਸੇ ਨੂੰ ਟਰਾਈ ਕੀਤਾ ਸੀਗਾ ਅਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦਾ। ਭਾਵੇਂ ਤੁਸੀਂ ਸੂਟ 'ਤੇ ਲਾਈਨਿੰਗ ਵੀ ਨਾ ਲਾਓ, ਤਾਂ ਵੀ ਤੁਹਾਡਾ ਸੂਟ ਵਧੀਆ ਵੀ ਉਹ ਰਹੂਗਾ, ਕਿਉਂਕਿ ਇਹ ਜਿਹੜਾ ਮੋਟਾ ਹੀ ਹੁੰਦਾ ਗਾ ਕੱਪੜਾ, ਕੋਈ ਇੰਨਾ ਜ਼ਿਆਦਾ ਪਤਲਾ ਨਹੀਂ ਹੁੰਦਾ। ਤਾਂ ਵੀ ਇਹ ਸੂਟ ਤੁਹਾਡਾ ਵੀ ਚਾਕਾਂ ਤੋਂ ਨਹੀਂ ਤੁਹਾਨੂੰ ਕੋਈ ਦਿੱਕਤ ਆਊਗੀ, ਜੇਕਰ ਤੁਸੀਂ ਇਸ ਤਰੀਕੇ ਨਾਲ ਚਾਕ ਘੇਰਾ ਫੋਲਡ ਕਰੋਗੇ। ਇਹਨੂੰ ਆਪਾਂ ਪ੍ਰੈਸ ਨਾਲ ਜੀ ਚੰਗੀ ਤਰ੍ਹਾਂ ਪੇਸਟ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਹਿੱਪ ਤੋਂ ਲੈ ਕੇ ਨੀਚੇ ਤੱਕ ਚਾਕਾਂ ਤੱਕ ਇਹ ਜਿਹੜੀਆਂ ਪੱਟੀਆਂ ਰੱਖਣੀਆਂ ਨੇ, ਜਿਵੇਂ ਮੈਂ ਚਾਕਾਂ 'ਤੇ ਰੱਖੀਆਂ ਨੇ, ਇਸੇ ਤਰੀਕੇ ਨਾਲ ਤੁਸੀਂ ਘੇਰੇ 'ਤੇ ਰੱਖਣੀ ਹੈ ਪੱਟੀ। ਪੂਰਾ ਘੇਰਾ ਨਹੀਂ ਆਇਆ ਜੀ ਇਹਦੇ ਵਿੱਚ ਕੈਮਰੇ 'ਚ। ਅਤੇ ਚਾਕਾਂ 'ਤੇ ਆਪਾਂ ਨੇ ਪੱਟੀ ਰੱਖ ਲਈ। ਇਸੇ ਤਰ੍ਹਾਂ ਜੀ ਤੁਸੀਂ ਨੀਚੇ ਘੇਰੇ 'ਤੇ ਪੱਟੀ ਲਾਉਣੀ ਹੈ। ਪੱਟੀ ਲਾਉਣ ਤੋਂ ਬਾਅਦ ਆਪਾਂ ਨੇ ਫੋਲਡ ਕਰਨਾ ਜੀ, ਜਿੰਨੀ ਵੀ ਲੰਬਾਈ ਰੱਖਣੀ ਹੈ ਆਪਾਂ, ਜਿੰਨਾ ਵੀ ਘੇਰਾ ਰੱਖਣਾ, ਉਹਦੇ ਨਿਸ਼ਾਨ ਲਾ ਕੇ ਤੁਸੀਂ ਘੇਰਾ ਅਤੇ ਚਾਕ ਫੋਲਡ ਕਰ ਲਿਓ। ਇਹ ਆਪਾਂ ਹੁਣ ਪੱਟੀਆਂ ਘੇਰੇ 'ਤੇ ਲਾ ਰਹੇ ਹਾਂ ਜੀ। ਇਸ ਤਰੀਕੇ ਨਾਲ ਹੀ ਆਪਾਂ ਪੱਟੀ ਸਿੱਧੀ ਘੇਰੇ 'ਤੇ ਲਾਵਾਂਗੇ, ਫਿਰ ਆਪਾਂ ਦੂਸਰੇ ਚਾਕ 'ਤੇ ਲਾਵਾਂਗੇ। ਇਹ ਆਪਣੀਆਂ ਜਦੋਂ ਪੱਟੀਆਂ ਲੱਗ ਗਈਆਂ, ਫਿਰ ਆਪਾਂ ਨੇ ਘੇਰਾ ਫੋਲਡ ਕਰਨਾ। ਨਾ ਤਾਂ ਤੁਹਾਡਾ ਜਿਹੜੇ ਜਿਵੇਂ ਪਹਿਲਾਂ ਮੇਰੇ ਚਾਕਾਂ ਦੇ ਵਿੱਚ ਫੋਲਡ ਕਰਿਆ ਹੋਇਆ 'ਚ ਵਲ ਪੈ ਰਹੇ ਸੀਗੇ, ਟੇਢੇ ਟੇਢੀਆਂ ਲਾਈਨਾਂ ਜਿਹੀਆਂ ਚਮਕ ਰਹੀਆਂ ਸੀ, ਨਾ ਤਾਂ ਉਹ ਹੋਣ, ਨਾ ਤੁਹਾਡਾ ਸੂਟ ਜਿਹੜਾ ਘੁੰਮੂਗਾ। ਬਹੁਤ ਵਧੀਆ ਜਿਹੜਾ ਚਾਕ ਘੇਰਾ ਇਹਦੇ ਨਾਲ ਫੋਲਡ ਹੁੰਦਾ ਗਾ। ਤੁਸੀਂ ਇਹ ਟ੍ਰਿਕ ਜ਼ਰੂਰ ਅਪਣਾਇਓ ਜੀ। ਇਹਦੇ ਨਾਲ ਆਪਾਂ ਕਈ ਵਾਰੀ ਮਹਿੰਗੇ ਸੂਟ ਵੀ ਐਂ ਹੋ ਜਾਂਦੇ ਨੇ, ਆਪਣੇ ਮਨ ਜੇ ਤੋਂ ਉਤਰ ਜਾਂਦੇ ਨੇ, ਜਦੋਂ ਸਹੀ ਆਪਾਂ ਨੂੰ ਕੋਈ ਚੀਜ਼ ਨਹੀਂ ਐ ਹੁੰਦਾ ਵੀ ਆਪਣੇ ਇਹ ਕਮੀ ਰਹਿ ਗਈ। ਹੁਣ ਮੈਂ ਇਹ 'ਤੇ ਇੰਨਾ ਵਧੀਆ ਵਰਕ ਕਰਾਇਆ ਜੀ, ਪਰ ਮੈਂ ਹਮੇਸ਼ਾ ਇਹ ਬਸ ਦੋ ਤਿੰਨ ਕੁ ਵਾਰ ਪਾਇਆ ਗਾ ਸੂਟ, ਐਂ ਹੋ ਜਾਂਦਾ ਗਾ ਵੀ ਨਹੀਂ, ਇਹ ਸੋਹਣਾ ਨਹੀਂ ਲੱਗਦਾ। ਹੁਣ ਆਪਾਂ ਦੂਸਰੀ ਸਾਈਡ ਚਾਕਾਂ 'ਤੇ ਵੀ ਇਹਨੂੰ ਪੱਟੀ ਨੂੰ ਲਾ ਲਾਂਗੇ। ਜੇਕਰ ਤੁਹਾਡੇ ਕੋਲ ਇੰਨੀ ਲੰਬਾਈ 'ਚ ਪੱਟੀਆਂ ਨਹੀਂ ਹੈਗੀਆਂ, ਤਾਂ ਤੁਸੀਂ ਇਹਦੇ ਵਿੱਚ ਜੋੜ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਜੀ। ਜਿਵੇਂ ਵੀ ਤੁਸੀਂ ਬਸ ਇਹਦੇ ਫੋਰ ਸਾਈਡ ਚਾਕ ਘੇਰੇ ਤੇ ਅੰਦਰਲੀ ਸਾਈਡ ਪੁੱਠੇ ਪਾਸੇ ਇਹ ਪੇਸਟ ਕਰਨੀ ਹੈਗੀ। ਜਿਵੇਂ ਵੀ ਮਰਜ਼ੀ ਕਰ ਲਓ, ਉਹਦਾ ਕੋਈ ਚੱਕਰ ਨਹੀਂ ਜੀ। ਚਾਹੇ ਤੁਸੀਂ ਜੋੜ ਪਾ ਕੇ ਕਰ ਲਓ, ਭਾਵੇਂ ਜੇਕਰ ਲੰਬੀਆਂ ਪੱਟੀਆਂ ਹੈਗੀਆਂ ਨੇ ਤਾਂ ਤੁਸੀਂ ਲੰਬੀਆਂ ਕੱਟ ਲਓ, ਉਹਦਾ ਕੋਈ ਦਿੱਕਤ ਨਹੀਂ ਹੈਗੀ। ਦੇਖੋ, ਜਿਵੇਂ ਮੈਂ ਦੋ ਤਿੰਨ ਥਾਂ ਤੋਂ ਜੋੜ ਪਾਇਆ ਗਾ ਇਹਦੇ ਵਿੱਚ ਪੱਟੀਆਂ 'ਚ, ਤਾਂ ਇਹਦੀ ਕੋਈ ਚੱਕਰ ਨਹੀਂ ਹੈਗਾ ਵੀ ਇਹ ਨਹੀਂ ਆਪਾਂ ਨੇ ਪਾਉਣਾ। ਹੁਣ ਤੁਸੀਂ ਦੇਖੋ, ਸਿੱਧੇ ਪਾਸੇ ਤੋਂ ਦੇਖ ਸਕਦੇ ਹੋ, ਇਹ ਪੱਟੀਆਂ ਸਿਰਫ ਪੇਸਟ ਕੀਤੀਆਂ ਹੋਈਆਂ ਨੇ, ਕਿੰਨਾ ਸਾਫ਼-ਸਾਫ਼ ਜਿਹਾ ਲੱਗਣ ਲੱਗ ਗਿਆ। ਇਹ ਜਿਹੜੀ ਲਾਈਨਿੰਗ ਰਹਿ ਗਈ ਜੀ, ਮੈਂ ਤੁਹਾਨੂੰ ਕਿਹਾ ਸੀ ਵੀ ਇਹਨੂੰ ਵੀ ਸਾਈਡ 'ਤੇ ਕਰ ਦਿਓ। ਇਹਨੂੰ ਆਪਾਂ ਦੁਬਾਰਾ ਸਿਲਾਈ ਨਾਲ ਵੀ ਲਾ ਸਕਦੇ ਹਾਂ ਜੀ। ਬਾਕੀ ਇਹ ਚਾਕਾਂ 'ਚ ਆ ਜੂਗੀ ਜਦੋਂ ਆਪਾਂ ਵੀ ਤਰਪਾਈ ਕਰਾਂਗੇ। ਇਹ ਦੇਖਿਓ, ਇਹ ਲਾਈਨਿੰਗ ਹੈ ਜੀ ਆਪਣੀ। ਇਹ ਮੈਂ ਇਸ ਤਰੀਕੇ ਨਾਲ ਇਹਦੇ ਅੰਦਰਲੀ ਸਾਈਡ ਆਪਾਂ ਸਿਲਾਈ ਲਾ ਲਾਂਗੇ। ਹੁਣ ਮੈਂ ਦੇਖੋ ਘੇਰਾ ਫੋਲਡ ਕਰ ਰਹੀ ਹਾਂ, ਕਿੰਨਾ ਵਧੀਆ ਇਹ ਜਿਹੜਾ ਫੋਲਡ ਹੋ ਰਿਹਾ ਹੈਗਾ। ਇਸੇ ਤਰੀਕੇ ਨਾਲ ਜੀ ਆਪਾਂ ਚਾਕ ਜਿਹੜੇ ਮੋੜ ਦਾਂਗੇ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਮੁੜਨਗੇ। ਬਸ ਇਹਦੇ ਨਾਲ ਆਪਣਾ ਇਹ ਕੱਪੜਾ ਹਾਰਡ ਹੋ ਜਾਊਗਾ ਇੱਥੋਂ, ਵੀ ਸੋਫਟ ਨਹੀਂ ਰਹਿਣਾ, ਵੀ ਜ਼ਿਆਦਾ ਹਾਰਡ ਵੀ ਨਹੀਂ ਹੁੰਦਾ। ਠੀਕ ਹੈ, ਵੀ ਪੇਪਰ ਪੇਸਟਿੰਗ ਹੁੰਦੀ ਹੈ ਜਿਹੜੀ, ਸੋਫਟ ਹੀ ਹੁੰਦੀ ਹੈਗੀ, ਪਰ ਆਪਣਾ ਜਿਹੜਾ ਜਦੋਂ ਆਪਾਂ ਇਹਦੀ ਲੇੜੀ ਮੋੜਾਂਗੇ ਤਾਂ ਇਹਦੇ ਵਿੱਚ ਵੱਟ ਨਹੀਂ ਪੈਣਗੇ, ਕਿਉਂਕਿ ਇਹ ਕੱਪੜਾ ਐਸਾ ਗਾ, ਜੇ ਥੋੜ੍ਹਾ ਜਿਹਾ ਹੱਥ ਨਾਲ ਖਿੱਚ ਲਿਆ, ਉੱਥੇ ਹੀ ਉਸੇ ਸਾਈਡ ਚਲਿਆ ਜਾਣਾ ਇਹਨੇ। ਸਟ੍ਰੈਚੇਬਲ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਹੁੰਦਾ ਗਾ, ਪਰ ਫਿਰ ਵੀ ਇਹਦੇ ਵਿੱਚ ਵੱਟ ਜੇ ਪੈਣ ਲੱਗ ਜਾਂਦੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਹੁਣ ਵੀ ਮੈਂ ਫੋਲਡ ਕਰ ਰਹੀ ਹੈਗੀ। ਜੇਕਰ ਇਹਨੇ ਵੱਟ ਖਾਣੇ ਹੁੰਦੇ ਤਾਂ ਹੁਣ ਹੀ ਖਾਣ ਲੱਗ ਝੋਲ ਜਿਹੀ ਮਾਰਨ ਲੱਗ ਜਾਂਦਾ ਇਹ। ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਾਂਗੇ ਜੀ। ਪਹਿਲਾਂ ਤੁਸੀਂ ਸੂਈ ਨਾਲ ਕੱਚਾ ਕਰ ਲਿਓ, ਇਸ ਤੋਂ ਬਾਅਦ ਤਰਪਾਈ ਕਰਿਓ। ਦੇਖੋ, ਜਦੋਂ ਆਪਾਂ ਦੂਸਰਾ ਨਾਰਮਲ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀ ਇਹ ਚਾਕ ਫੋਲਡ ਕੀਤੇ ਹੋਏ, ਸਾਰੇ ਐਵੇਂ ਵਲ ਖਾ ਰਹੇ ਸੀਗੇ, ਹੁਣ ਕੋਈ ਵਲ ਨਹੀਂ ਖਾ ਰਿਹਾ ਇਹ। ਮੈਨੂੰ ਉਮੀਦ ਹੈ ਜੀ ਮੇਰੀ ਅੱਜ ਵਾਲੀ ਵੀਡੀਓ ਕਿਸੇ ਨਾ ਕਿਸੇ ਭੈਣ ਦੇ ਕੰਮ ਜ਼ਰੂਰ ਆਊਗੀ। ਤੁਸੀਂ ਜੇਕਰ ਸੂਟ ਤੁਹਾਡੇ ਬਣੇ ਵੀ ਪਏ ਨੇ ਤਾਂ ਵੀ ਤੁਸੀਂ ਉਹਦੀ ਤਰਪਾਈ ਉਧੇੜ ਕੇ ਕੰਮ ਕਰ ਲਿਓ, ਤੁਹਾਡਾ ਸੂਟ ਬਹੁਤ ਸੋਹਣਾ ਲੱਗਣ ਲੱਗ ਜੂਗਾ, ਤੁਸੀਂ ਉਹਨੂੰ ਖੁਸ਼ ਹੋ ਕੇ ਪਾਉਂਗੇ। ਇਸ ਤਰੀਕੇ ਨਾਲ ਜੀ ਤੁਸੀਂ ਇਹਦਾ ਚਾਕ ਘੇਰਾ ਫੋਲਡ ਕਰਿਆ ਕਰੋ। ਜੇਕਰ ਨਵਾਂ ਸੂਟ ਬਣਾਉਂਦੇ ਹੋ ਤਾਂ ਉਹਦੇ ਵਿੱਚ ਤਾਂ ਪਹਿਲਾਂ ਹੀ ਐਵੇਂ ਪੇਸਟ ਕਰਕੇ ਚਾਕ ਘੇਰਾ ਫੋਲਡ ਕਰਿਓ, ਤਾਂ ਤੁਸੀਂ ਦੇਖਿਓ ਤੁਹਾਡਾ ਸਲੀਨ ਜਿਹੜਾ ਸਲੀਨ ਜਾਂ ਵੈਲਵਟ ਦਾ ਸੂਟ ਆ, ਜਿਹੜੀ ਆਪਾਂ ਹਲਕੀ ਵੈਲਵਟ ਲੈਂਦੇ ਹਾਂ, ਉਹ ਵੀ ਇੰਨਾ ਵਧੀਆ ਬਣੂਗਾ ਨਾ। ਇਹ ਤੁਸੀਂ ਦੇਖ ਸਕਦੇ ਹੋ, ਬਾਹਰਲੀ ਸਾਈਡ ਤੋਂ ਇਹਦਾ ਘੇਰਾ ਜੇਕਰ ਆਪਾਂ ਐਵੇਂ ਫੋਲਡ ਕਰਦੇ ਹਾਂ ਤਾਂ ਕੋਈ ਵੀ ਇਹਦੇ ਵਿੱਚ ਵੱਟ ਨਹੀਂ ਪੈ ਰਿਹਾ। ਤੁਸੀਂ ਵੀ ਖੁਦ ਵੀ ਦੇਖ ਸਕਦੇ ਹੋ, ਇੰਨਾ ਵਧੀਆ ਫੋਲਡ ਹੋ ਰਿਹਾ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਕਿਸੇ ਨਾਲ, ਤਾਂ ਕਿ ਮੇਰੀ ਕਿਸੇ ਭੈਣ ਦੇ ਕੰਮ ਆ ਸਕੇ। ਧੰਨਵਾਦ ਜੀ।